ਹੁਣ ਥੋੜ੍ਹੀ ਬਹੁਤ ਤਾਂ ਹੁਣ ਠੰਡੀ ਹਵਾ ਦੇ ਬੁੱਲੇ ਆਉਣ ਲੱਗੇ ਨੇ। ਉਹ ਹੱਥ ਚੱਕ ਦੋ, ਠੰਡੀ ਹਵਾ ਦੇ ਬੁੱਲੇ ਤਾਂ ਆਉਂਦੇ ਨੇ। ਬਿਜਲੀ ਦੇ ਬਿੱਲ ਜ਼ੀਰੋ ਹੋ ਗਏ, ਸਕੂਲ ਸ਼ਾਨਦਾਰ ਬਣਨ ਲੱਗ ਗਏ, ਆਮ ਆਦਮੀ ਕਲੀਨਿਕ ਖੁੱਲ ਗਏ। ਤੀਰਥ ਯਾਤਰਾ ਤੇ ਕਹਿੰਦੇ ਤੀਰਥ ਯਾਤਰਾ ਵਾਸਤੇ ਤੈਨੂੰ ਟ੍ਰੇਨਾਂ ਨਹੀਂ ਦੇਣੀਆਂ। ਉਹ ਪੌਣੇ ਦੋ ਕਰੋੜ ਰੇਲਵੇ ਵੱਲ ਪੈਸੇ ਦਿੱਤੇ ਹੋਏ ਨੇ ਆਪਾਂ ਸਾਰੀ ਤੀਰਥ ਯਾਤਰਾ ਵਾਸਤੇ ਨਾ, ਨੰਦੇੜ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਤੇ ਵਾਰਾਣਸੀ ਤੇ ਅਜਮੇਰ, ਇਹਨਾਂ ਵਾਸਤੇ ਅਸੀਂ ਟ੍ਰੇਨਾਂ ਬੁੱਕ ਕਰ ਲਈਆਂ ਸੀ। ਪੌਣੇ ਦੋ ਕਰੋੜ ਰੁਪਈਆ ਸਾਈ ਫੜਾਤੀ ਸੀ, ਪੌਣੇ ਦੋ ਕਰੋੜ ਰੁਪਈਆ ਲੈ ਕੇ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਇੰਜਣ ਦਿੰਦੇ। ਕੋਈ ਗੱਲ ਨਹੀਂ, ਮੈਂ ਕਿਹਾ ਨਹੀਂ ਦਿੰਦੇ ਇੰਜਣ, ਮੈਂ ਜਹਾਜ਼ ਤੇ ਲੈ ਜਾਊਂ, ਫਿਰ ਕੀ ਕਰੋਗੇ? ਕਰ ਲੈ ਬੁੱਕ, ਬਸ ਥੋੜ੍ਹੇ ਜਿਹੇ ਦਿਨ ਖੜ੍ਹ ਜਾਓ, ਬਸ ਥੋੜ੍ਹੇ ਜਿਹੇ ਦਿਨ ਖੜ੍ਹ ਜਾਓ, ਜਹਾਜ਼ ਤੇ ਜਾਓਗੇ ਹੁਣ ਤੁਸੀਂ ਫਿਰ। ਛੱਬੀ ਜਨਵਰੀ ਦੀ ਕਹਿੰਦੇ ਝਾਕੀ ਨਹੀਂ ਦਿਖਾਉਣੀ ਕਹਿੰਦੇ ਪੰਜਾਬ ਦੀ। ਮੈਂ ਕਿਹਾ ਸਾਡੇ ਬਿਨਾਂ ਮਨਾ ਲਓਗੇ ਆਜ਼ਾਦੀਆਂ? ਅਸ ਖੜੇ ਤਾਂ ਅਸੀਂ ਆ, ਗੋਲੀਆਂ ਸਾਡੇ ਬਜ਼ੁਰਗਾਂ ਨੇ ਖਾਧੀਆਂ, ਦੇਸ਼ ਵੰਡਿਆ ਗਿਆ, ਦਸ ਲੱਖ ਸਾਡੇ ਨਾਨੇ ਨਾਨੀਆਂ ਮਾਰੇ ਗਏ, ਤੇ ਤੁਸੀਂ ਕੌਣ ਹੋ ਵੀ ਇਹ ਕਹਿਣ ਵਾਲੇ ਕਿ ਭਗਤ ਸਿੰਘ ਵਾਲੀ ਝਾਕੀ ਰਿਜੈਕਟ, ਕਰਤਾਰ ਸਿੰਘ ਸਰਾਭੇ ਵਾਲੀ ਝਾਕੀ ਰਿਜੈਕਟ, ਮਾਈ ਭਾਗੋ ਵਾਲੀ ਝਾਕੀ ਰਿਜੈਕਟ? ਤੁਸੀਂ ਕੌਣ ਹੋ ਰਿਜੈਕਟ ਕਰਨ ਵਾਲੇ? ਤੁਹਾਡਾ ਕੀ ਦੇਣਾ ਦੇਸ਼ ਨੂੰ? ਮੈਂ ਕਿਹਾ ਚੱਲ ਕੋਈ ਨਹੀਂ, ਤੁਸੀਂ ਤਾਂ ਉੱਥੇ ਦਿਖਾਉਣੀ ਸੀ ਨਾ। ਹੁਣ ਛੱਬੀ ਜਨਵਰੀ ਨੂੰ ਪਹਿਲਾਂ ਤਾਂ ਸਾਰੇ ਪੰਜਾਬ 'ਚ, ਉਹ ਤੋਂ ਬਾਅਦ ਸਾਰੇ ਪਿੰਡਾਂ 'ਚ ਤੁਹਾਡੇ ਝਾਕੀਆਂ ਆਉਣਗੀਆਂ। ਤੁਸੀਂ ਜਿੰਨਾ ਕਹੋਗੇ ਅੱਧਾ ਘੰਟਾ ਪਿੰਡ ਦੇ ਉੱਤੋਂ ਦੀ ਘੁਮਾਉਣੇ ਘੁਮਾ ਲਿਓ, ਭੇਜੂੰਗਾ ਵੀ ਆਹ ਝਾਕੀਆਂ ਸੀ, ਦੱਸੋ ਕੱਢ ਕੇ ਦਿਖਾਓ ਨੁਕਸੇ ਦੇ ਵਿੱਚ ਕੀ ਹੈ ਯਾਰ। ਪੰਜਾਬ ਦੀ ਕਿਤੇ ਕਿਸੇ ਗੱਲੋਂ ਵੀ ਆਪਾਂ ਇੱਜ਼ਤ ਡਾਊਨ ਨਹੀਂ ਕਰਨੀ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਸਮੁੰਦਰ ਦੇ ਵਿੱਚ ਜਾ ਕੇ ਉਹ ਮਰ ਜਾਂਦਾ ਹੈ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਨੀਵੀਂ ਨਹੀਂ ਪੈਣ ਦੇਣੀ ਪੰਜਾਬ ਦੀ ਕਿਸੇ ਗੱਲੋਂ।